ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੇਰੇ YouTube channel Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅੱਜ ਆਪਾਂ ਚੱਲਦੇ ਹਾਂ ਜੀ ਨਗਨ ਸਮਾਧ ਤੇ, ਤੁਹਾਨੂੰ ਲੈ ਕੇ ਚੱਲਦੇ ਹਾਂ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆਪਾਂ ਚੱਲਦੇ ਹਾਂ ਜੀ ਨਗਨ ਸਮਾਧ ਤੇ, ਨਾਭਾ ਗੇਟ। ਨਾਭਾ ਗੇਟ ਹੀ ਹੈ ਨਾ? ਨਾਭਾ ਗੇਟ। ਸਾਡੇ ਜੀ ਇੱਥੇ ਸੰਗਰੂਰ ਚ ਹਸਪੀਟਲ ਬਹੁਤ ਨੇ ਜੀ, ਹਸਪੀਟਲ ਵਾਧੂ ਨੇ ਜੀ। ਆ ਗਿਆ ਜੀ ਭਗਤ ਨਾਮਦੇਵ ਚੌਂਕ। ਇੱਥੇ ਚੌਂਕ ਬਹੁਤ ਜ਼ਿਆਦਾ ਨੇ, ਮੈਨੂੰ ਤਾਂ ਨਾ ਚੌਂਕਾਂ 'ਚ ਹੀ ਕਨਫਿਊਜ਼ ਹੋ ਜਾਂਦੀ ਹਾਂ ਜੀ। ਅੱਗੇ ਹੈਗਾ ਜੀ ਆਪਣੇ ਇੱਧਰ ਬੱਸ ਸਟੈਂਡ ਤੇ ਇੱਧਰ ਆਪਣੇ ਹੈਗਾ ਜੀ ਨਗਨ ਸਮਾਧ। ਇੱਥੇ ਨਾ ਸਾਡੇ ਢੱਠੇ ਬਹੁਤ ਜ਼ਿਆਦਾ ਜੀ ਸੰਗਰੂਰ 'ਚ, ਬਹੁਤ ਜ਼ਿਆਦਾ ਗਾਵਾਂ।
ਪਰ ਚਾਰੂ ਨੇ ਇੱਕ ਦਿਨ
ਜਾਨਵਰ ਸੰਗਰੂਰ 'ਚ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਹੱਦ ਤੋਂ ਵੱਧ ਕੇ ਜੀ। ਆਹ ਦੇਖੋ, ਵਿਚਾਲੇ ਹੀ ਖੜ੍ਹ ਜਾਂਦੇ ਆ।
ਆਪਾਂ ਜੀ ਨਗਨ ਸਮਾਧ ਤੇ ਪਹੁੰਚ ਗਏ ਹਾਂ, ਜੁੱਤੀਆਂ ਜੋੜੇ ਜਮ੍ਹਾਂ ਕਰਵਾ ਕੇ। ਇੱਥੇ ਗੁਰਲੀਨ ਤੇ ਉਹਦੇ ਪਾਪਾ ਪ੍ਰਸ਼ਾਦ ਲੈ ਰਹੇ ਸੀਗੇ। ਹਾਂਜੀ, ਹੁਣ ਆਪਾਂ ਉਸ ਤੋਂ ਬਾਅਦ ਚੱਲਦੇ ਹਾਂ ਜੀ, ਪ੍ਰਸ਼ਾਦ ਲੈ ਕੇ ਹੱਥ ਹੁੱਥ ਧੋ ਕੇ ਫਿਰ ਚੱਲਦੇ ਹਾਂ ਜੀ ਅੰਦਰ। ਆਪਾਂ ਬਾਬਾ ਜੀ ਦੇ ਮੱਥਾ ਟੇਕ ਕੇ ਆਉਂਦੇ ਹਾਂ ਜੀ। ਇੱਥੇ ਬਹੁਤ ਮਨੋਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ ਜੀ, ਸੱਚੇ ਦਿਲੋਂ ਮੰਗੇ ਜੀ।
ਮਹੱਲਾ ਚੌਥਾ। ਧੁਰ ਮਾਰੇ ਪੂਰੇ ਸਤਿਗੁਰੂ ਸ੍ਰੀ।
ਹੈਂ?
ਹਾਂਜੀ, ਇਹ ਉਹਨਾਂ ਬਾਬਾ ਜੀ ਦੀਆਂ ਤਸਵੀਰਾਂ ਲੱਗੀਆਂ ਜਿਹੜੇ ਸੰਗਰੂਰ ਦੇ ਮਹਾਨ ਤਪਸਵੀ ਬਾਬਾ ਜੀ ਨੇ। ਸਾਰੇ ਬਾਬਾ ਜੀ ਦੀਆਂ ਉੱਪਰ ਤਸਵੀਰਾਂ ਲੱਗੀਆਂ ਹੋਈਆਂ ਜੀ। ਇੱਧਰ ਸੰਗਤਾਂ ਲੰਗਰ ਛਕ ਰਹੀਆਂ ਜੀ, ਆਪਾਂ ਵੀ ਛਕਿਆ ਜੀ।
ਇੱਥੇ ਜੀ ਬਾਬਾ ਜੀ ਦੇ ਆ ਕੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਚਾਹੇ ਆਪਾਂ ਘਰੇ ਬਹਿ ਕੇ ਹੀ ਸੁੱਖ ਸੁੱਖ ਲਈਏ ਤਾਂ ਵੀ ਪੂਰੀਆਂ ਹੁੰਦੀਆਂ। ਅਸੀਂ ਵੀ ਸੁੱਖ ਸੁੱਖੀ ਸੀ, ਜਦੋਂ ਸਾਡੇ ਬੇਬੀ ਹੋਣਾ ਸੀ, ਅਸੀਂ ਕਿਹਾ ਵੀ ਬਾਬਾ ਜੀ ਸਭ ਤੋਂ ਪਹਿਲਾਂ ਸਾਡੇ ਗੁੜੀਆ ਹੋਵੇ, ਅਤੇ ਬਾਬਾ ਜੀ ਨੇ ਸਾਡੀ ਸੁਣੀ ਅਤੇ ਸਾਡੇ ਸਭ ਤੋਂ ਪਹਿਲਾਂ ਗੁੜੀਆ ਹੀ, ਉਸ ਤੋਂ ਬਾਅਦ ਸਾਡੇ ਬੇਟਾ ਹੋਇਆ ਜੀ। ਸੱਚੀ ਦੱਸਾਂ ਜੀ, ਸਾਰੀ ਮਨੋਕਾਮਨਾ ਸਾਰੀਆਂ ਪੂਰੀਆਂ ਹੁੰਦੀਆਂ ਜੇ ਆਪਾਂ ਸੱਚੇ ਦਿਲੋਂ ਮੰਗੀਏ ਜੀ। ਕੋਈ ਖਾਲੀ ਨਹੀਂ ਜਾਂਦਾ ਇੱਥੇ ਜੀ। ਹਾਂਜੀ, ਆਪਾਂ ਘਰੇ ਪਹੁੰਚ ਗਏ ਹਾਂ ਜੀ। ਘਰੇ ਆਉਂਦਿਆਂ ਨੂੰ ਲਾਈਟ ਗਈ ਹੋਈ ਸੀ ਜੀ, ਹਨੇਰਾ ਪਿਆ ਐਨ ਬਿਲਕੁਲ, ਕੁਛ ਦਿਖਾਈ ਨਹੀਂ ਦੇ ਰਿਹਾ ਜੀ। ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਹੱਸਦੇ ਰਹੋ, ਵਸਦੇ ਰਹੋ, ਇਸੇ ਤਰ੍ਹਾਂ ਸਾਡੀਆਂ ਵੀਡੀਓ ਦੇਖਦੇ ਰਹੋ ਜੀ। ਧੰਨਵਾਦ ਜੀ। ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਦੇ ਨਾਲ ਫਿਰ।